माग मजन संग साधुआ धूरी करे सुन हर का के सुणो सभ नानो करे जन में कर में उतरे ਮਨ ਤੇ ਜਾਏ ਗਮਾਨ ਕਾਮ ਕ੍ਰੋਧ ਨਾ ਮਹੀਏ ਬਿਨ ਸੇ ਲੋਭ ਸੁਆਨ ਸੱਚੇ ਮਾਰਗੇ ਚਲਦਿਆਂ ਉਸਤਤ ਕਰੇ ਜਹਾਨ ਅਜ ਸਤ ਤੀਰਥ ਸਗਲ ਪੁਨ जी दया परवाने जिसन देवे दया करे सोई पुरख सुजान जिना मिलया प्रभया पुण राम कृष्ण कुर्बाण माघ सुचे से कॾिय ਜਿੰਨ ਪੂਰਾ ਗੁਰ ਮਹਿਰਵਾੜ ਭਾਰਤ ਦੀ ਬਣੀ ਧਾਰਮਤ ਪਰੰਪਰਾ ਦੇ ਮੁਤਾਬਕ ਮਾਗ ਦਾ ਮਹੀਨਾ ਪਾਸ ਮਹੀਨਾ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮਾਜ ਰਾਗ ਦੇ ਇਸ ਮਹਾਵਾਰਤ ਵਿੱਚ ਜੋ ਮਾਗ ਦੇ ਮਹੀਨੇ ਦਾ ਉਪਦੇਸ਼ ਕੀਤਾ ਹੈ ست گھواں اس مہینے ماگ اسنان پریاگ راج دیا کے ماگ دار اسنان بہت وڈا پن منڈی ہے باقی تیساں تھی ناگ د انیکاں پن پھل جوڑے انیکاں ہی روحانی اپلبدھیاں جوڑی ہوئی اسنان کر گرمت ہی پر میں نے کیسا اسنان کرنا ہے اتنی گل سپشت ہے کہ تن من یہ سب کو روپ نے तन स्थूल है मन सूक्ष्म है अन्न दिखाई दे रहा है मन अदृश्य है तो पानी दिखाई दे रहा है जो तन दिखाई दे रहे है ये पानी किस दिशा में होए तन भी मैल को दूर कर सकता है साफ कर सकता है पर मन अदृश्य है मन तक पानी भी पहुंचे नहीं है पानी दृश्यमान है मन अदृश्य है दृश्य से अदृश्य का संगम नहीं है जोड़ नहीं है تو او جو ادرش من ہے کسی ہوگا گا تو اسنان کیسا کرنا ہے اس مہینے مہاراج کہ ماگ مجن سنگ سا دوڑی کرے اسنان پرتھم ساھواں دی سنگت کر سنگت بیٹھ سنگ کا ویلا ہے ایک ہوئی آتما کل بیٹھ من تو بال ری اور او بھی گیت گان لگ پی سید کہ پرتم اس مہینے تے پھر سادھوں دی ہی دھوڑی دا اشنام کر اپنے مستق تلا اپنے بدن تلا کیوں سادھک پرش جس دی سادھنا سفل ہو گئی سادھو ہو گیا ہے وہ جتھے چرم رکھے گا زمین پاون ہو گئے گی دھوڑ پاوتر ہو گئے گی اور وہ دھوڑ اکسیر بنے گی ایران دا صوفی سم شیخ صاحبی کہیں ہے سرما کن تو خاک اولیاء

ਸੰਗ ਸਾਧੂਆਂ ਧੂੜੀ ਕਰ ਇਸ ਜਦੋਂ ਧੂੜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬੜੇ ਮਹਿਮਾ ਦਸਤੇ ਨੇ। ਧੰਨ ਗੁਰਨਾਨਕ ਦੇਵ ਜੀ ਮਹਾਰਾਜ ਦਾ ਪਾਵਨ ਬਾਖ ਨਾਨਕ ਬਗੋਵ ਦੇ ਜੰਤੂਰਾ ਤੇਰੇ ਚਾਕਰ ਆ ਪਾਖ ਐ ਸੁਦਾ ਐ ਪਰੀਪੂਰਨ ਪ੍ਰਮਾਤਮਾ ਸਤਗੁਰ ਦਾ ਬਾਖ ਜੇ ਤੇਰੇ ਚਾਕਰ ਮੈਂ ਜੋ ਤੇਰੀ ਸੇਵਾ ਦੇ ਜੁਟੇ ਹਨ ਜੋ ਤੇਰੇ ਨਾਲ ਜੁੜੇ ਹੋਏ ਨੇ ਉਹਨਾਂ ਦੇ ਕਦਮਾਂ ਦੀ ਖ਼ਾਕ ਮੈਨੂੰ ਬੜਾ ਤਾਂ ਕਿ ਉਹਨਾਂ ਦੇ ਕਦਮ ਛੂੰਦੇ ਆ ਮੈਂ ਪਾਵਨ ਹੋਵਾਂ ਇਸ ਵਾਸਤੇ ਆਧ ਕਾਲ ਤੋਂ ਐਸੇ ਪੁਰਸ਼ ਜਿਨ੍ਹਾਂ ਦਾ ਸਿਰ ਪ੍ਰਮਾਤਮਾ ਨਾਲ ਜੁੜਿਆ ਹੋਇਆ ਹੈ ਉਹਨਾਂ ਦੇ ਪੈਰ ਪਾਵਨ ਸਮਝ ਕੇ ਲੋਕੀ ਆਪਣੇ ਘਰਾਂ ਦੇਚ ਆਪਣੇ ਅਸਥਾਨਾਂ ਦੇ ਚਰਨ ਪਵਾਉਂਦੇ ਰਹਿੰਦੇ ਹਨ ਚੰਪੂਣ ਤੋਂ ਮਤਲਬ ਇੰਨਾ ਹੀ ਹੈ ਕਿ ਇਹਨਾਂ ਦਾ ਮਸਤਕ ਤੇ ਪ੍ਰਮਾਤਮਾ ਨਾਲ ਜੁੜਿਆ ਹੋਇਆ ਹੈ ਤੇ ਚਰਨਾ ਦੇ ਰਹੇ ਸਾਡਾ ਘਰ ਪਾਵਨ ਹੋਵੇਗਾ ਸਾਡੇ ਘਰ ਦੀ ਥਾਕ ਪਾਵਨ ਹੋਵੇਗੀ ਇਹ ਆਦ ਕਾਲ ਤੋਂ ਇਹ ਸਾਲ ਬਣਿਆ ਲੈ ਔਰ ਸੈਦ ਐਸਾ ਵੀ ਕਹਿਨੇ ਜਨ ਕੇ ਚਰਨ ਤੀਰਥ ਕੋਟ ਗੰਗਾ ਐਸੇ ਪੁਰਸਾਂ ਦੇ ਜਿਹੜੇ ਕਦਮ ਨੇ ਉਤੇ ਮਨੁ ਕੋਰੋਣਾ ਗੰਗਾ ਦਾ ਇਸ਼ਨਾਨ ਇਤਨੇ ਪਾਵਨ ਨੇ ਕਿਉਂ ਕਿ ਚਲਦੇ ਫਿਰਦੇ ਤੀਰਥ ਨੇ ਇਹਨਾਂ ਦੇ ਕਦਮਾਂ ਦੇ ਚੋਂ ਤੀਰਥ ਜਨਮ ਲੈਂਦੇ ਨੇ ਮਦਦ ਕਬੀਰ ਜੀ ਮਹਾਰਾਜ ਦਾ ਬੜਾ ਸੁੰਦਰ ਵਾਕ ਕਹਿਤ ਕਬੀਰ ਹਉ ਭਇਆ ਉਦਾਸ ਤੀਰਥ ਵੱਡਾ ਕੇ ਹਰ ਕਾ ਦਾਸ ਤੀਰਥ ਵੱਡਾ ਹੈ ਕਿ ਹਰੀ ਦਾ ਦਾਸ ਵੱਡਾ ਹੈ ਦਰਸਲ ਕਬੀਰ ਇਹ ਕਹਿ ਰਹੇ ਨੇ ਹਰੀ ਦਾ ਦਾਸ ਵੱਡਾ ਹੈ ਕਿਉਂਕਿ ਉਸ ਦੇ ਕਦਮਾਂ ਦੇ ਚੋਂ ਉਸ ਦੇ ਚਰਨਾਂ ਦੀ ਖਾਕ ਦੇ ਚੋਂ ਤੀਰਥਾਂ ਦਾ ਜਨਮ ਹੁੰਦਾ ਹੈ ਅਨੰਤ ਤੀਰਥ ਪੈਦਾ ਹੁੰਦੇ ਨੇ ਤੋ ਸਾਹਿਬ ਕਹਿੰਦੇ ਨੇ ਇਸ ਮਹੀਨੇ ਦੇ ਵਿੱਚ ਤੋਂ ਪਾਵਨ ਹੋ ਸਕਦਾ ਹੈ ਪਵਿੱਤਰ ਹੋ ਸਕਦਾ ਹੈ

ਮੇਰੀ ਸ਼ਰਧਾ ਪੂਰਨ ਕਰੋ ਹੈ ਪਰਿਪੂਰਨ ਪ੍ਰਮਾਤਮਾ ਸੰਤ ਜਨਾਂ ਦੇ ਚਰਨਾਂ ਦੀ ਖਾਕ ਬਣਾ ਦੋ ਤੇ ਸਾਹਿਬ ਕਹਿੰਦੇ ਨੇ ਤੋ ਪਨੀਤ ਹੋ ਸਕਦਾ ਹੈ ਮਾਗ ਦੇ ਮਹੀਨੇ ਚ ਪਾਣੀ ਦੇ ਇਸ਼ਨਾਨ ਨਾਲ ਨਹੀਂ ਸਾਧੂਆਂ ਦੀ ਸੰਗਤ ਨਾਲ ਔਰ ਉਹਨਾਂ ਦੇ ਚਰਨਾਂ ਦੀ ਖਾਕ ਨੂੰ ਮਸਤਕ ਤੇ ਲਗਾਣ ਨਾਲ ਪਾਣੀ ਨਾਲ ਤੇਰਾ ਤਨ ਤਨ ਪਾਵਨ ਹੋਵੇਗਾ ਪਵਿੱਤਰ ਹੋਵੇਗਾ ਤੇ ਤਨ ਦੀ ਪਵਿੱਤਰਤਾ ਤਨ ਦੇ ਸਵਾਸਥ ਲਈ ਲਾਜ਼ਮੀ ਹੈ ਤਨ ਦੀ ਤੰਦਰੁਸਤੀ ਲਈ ਲਾਜ਼ਮੀ ਹੈ ਮਾਗ ਮਜੰਨ ਸੰਗ ਸਾਧੂਆਂ ਧੋੜੀ ਕਰ ਇਸਨਾਮ ਹਰ ਕਾ ਨਾਮ ਧਿਆਏ ਸੁਣ ਸਬਨਾ ਨੂੰ ਕਰਾਂ ਉਹਨਾਂ ਦੀ ਸੰਗਤ ਵਿੱਚ ਕੀ ਕਰ ਹਰੀ ਦੇ ਨਾਮ ਨੂੰ ਸੁਣ ਆਪਣੇ ਕੰਨਾਂ ਨਾਲ ਉਹਦੀ ਸਖਤੋਸਲਾ ਨਾਮ ਦੀ ਮਹਿਮਾ ਨਾਮ ਦਾ ਜਪਨ ਕਿਵੇਂ ਕਰੀਏ ਇਹ ਸਾਰੀਆਂ ਵਿਚਾਰਾਂ ਕੀਰਤਨ ਰਾਹੀਂ ਕਥਾ ਰਾਹੀਂ ਤੂੰ ਉਹਨਾਂ ਪਾਸੋਂ ਸੁਣ ਇਸ ਸਣ ਤੋਂ ਬਾਅਦ ਸਭਨਾ ਨੂੰ ਕਰਾਂਂ ਜੋ ਤੂੰ ਸੁਣਿਆ ਜੋ ਤੂੰ ਜਾਣਿਆ ਜੋ ਤੈਨੂੰ ਪਤਾ ਚੱਲਿਆ ਹੈ ਜਪਨੇ ਆਇਆ ਸੁਣਦੇ ਆਇਆ ਇਹ ਸਾਰਿਆਂ ਨੂੰ ਦਾਨ ਵੀ ਕਰ। ਇਹ ਗੱਲ ਸਾਰਿਆਂ ਨੂੰ ਦੱਸ। ਜੇ ਤੈਨੂੰ ਪਤਾ ਚੱਲ ਗਿਆ ਇਹਨੂੰ ਦੱਸ ਵੀ ਸਹੀ। ਦੂਜੇ ਵੀ ਉਸ ਮਾਰਗ ਤੇ ਚੱਲਣ ਇਸ ਵਾਸਤੇ ਗੁਰਮਤ ਉਪਦੇਸ਼ ਦਿੰਦੀ ਹੈ ਆਪ ਜਪੇ ਅਵਰਾਂ ਨਾਮ ਜਪਾਵੇ। ਸੋਧਦੇ ਜਪ ਦੂਜਿਆਂ ਨੂੰ ਵੀ ਜਪਣ ਦੀ ਪ੍ਰੇਰਣਾ ਦੇ। ਇਸ ਤਰੀਕੇ ਨਾਲ ਕੀ ਹੋਵੇਗਾ? जनमए करमों मन उतरे मनते जाए गुमान मन देते अनेका जनम दे जो कीते ने करम उना कर्मों दे संस्कार रूपी जो मैल जमी हुई है साधु दी संगत विच बैठ के प्रभु दा नाम सुन के और प्रभु दे गीत गा के उना दे चरणां दी हार फन मस्तक ला ते लाके ई जो संस्कारों दी मैल कीते हुए करना करके मन देते जमी हुई है सारी भी सारी ले जाएगी और गुमान मिट जाएगा अहंकार विलीन हो जाएगा काम क्रोध नामويه बिन से लोभ स्व फिर ये वासना ये क्रोध क्योंकि जिथे जिथे भी वासना दी कामना दी अपूर्ति हो जांदी है ਕ੍ਰੋਧ ਪੈਦਾ ਹੋ ਜਾਂਦਾ ਹੈ ਕਾਮਨਾ ਦੀ ਪੂਰਤੀ ਹੋ ਜਾਏ ਤੋ ਵਕਤੀ ਤੌਰ ਤੇ ਆਜੀ ਤੌਰ ਤੇ ਮਨੁੱਖ ਸੰਤੁਸ਼ਟ ਹੋ ਜਾਂਦਾ ਹੈ ਕਾਮਨਾ ਫਿਰ ਉਜਾਗਰ ਹੁੰਦੀ ਹੈ ਫਿਰ ਰਿਪੀਟ ਹੁੰਦੀ ਹੈ ਫਿਰ ਪੁਨਰੁਕਤ ਹੁੰਦੀ ਹੈ ਔਰ ਇਸ ਤਰ੍ਹਾਂ ਫਿਰ অপੂਰਨ ਹੋਣਾ ਚਾਹੰਦੀ ਹੈ ਤੋ ਜਿੱਥੇ ਜਿੱਥੇ ਵੀ ਕਾਮਨਾ ਅਧੂਰਨ ਰਹਿ ਜਾਂਦੀ ਹੈ ਕਾਮ ਦੀ ਅਪੂਰਤੀ ਹੋ ਜਾਂਦੀ ਹੈ ਕ੍ਰੋਧ ਦਾ ਜਨਮ ਹੋ ਜਾਂਦਾ ਹੈ ਤੋ ਸਭ ਕੰਨੇ ਇਸ ਤਰ੍ਹਾਂ ਸੰਗਤ ਕਰਦੇ ਆ ਸੀਮਾ ਤੋਂ ਵਧਿਆ ਹੋਇਆ ਕਾਮ جو جنم نما ہے یہ ناس ہو جائے گا ختم ہو جائے گا اور بھی ناس ہو جائے گی دن سے لوب سوا یہ جو لوب کتا ہے یہ بھی مر جائے گا اس نو کتا کیوں دراصل کتے کی فطرت

ਜਿਨ ਕੋ ਕਰ ਹਰ ਸਾਇਆ ਧਾਵੇ ਦੇ ਦਿਸ ਜਾਏ ਲੋਭੀ ਜੰਤ ਨ ਜਾਣਈ ਪੱਛ ਅਬਕ ਸਭ ਕਾ ਲੋਭੀ ਤੇ ਐਸਾ ਹੈ ਜੈਸੇ ਹਲਕਾ ਹੋਇਆ ਕੁੱਤਾ ਔਰ ਵਕਤ ਅਬਕ ਸਭ ਵਖਾ ਜਾਏਗਾ ਸੱਚੇ ਮਾਰਗ ਚਲਦੇ ਆ ਉਸਤ ਕਰੇਗਾ ਜਦ ਕੋਈ ਪ੍ਰਾਰਥਨਾ ਦੇ ਮਾਰਗ ਤੇ ਚੱਲ ਪੈਂਦਾ ਹੈ ਤੇ ਉਸ ਦੇ ਅੰਦਰ ਦੇਵੀ ਗੁਣ ਉਤਪਨ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਜਗਤ ਦੇ

ਇਸਾਰੇ ਦਾ ਸਾਰਾ ਜੋ ਫਲ ਹੈ ਉਹ ਪ੍ਰਾਪਤ ਕਰ ਲੈਂਦਾ ਹੈ ਤੁਨ ਕਰਕੇ দান ਕਰਕੇ ਦਇਆ ਕਰਕੇ ਔਰ ਤੀਰਥਾਂ ਤੇ ਇਸ਼ਨਾਨ ਕਰਕੇ ਜੋ ਵੀ ਜੋ ਹੈ ਪ੍ਰਤਾਪ ਤੁਮ ਪ੍ਰਾਪਤ ਹੁੰਦਾ ਹੈ ਸਾਬਕਾ ਨੂੰ ਸਾਧੂ ਦੀ ਸੰਗਤ ਵਿੱਚ ਸਭ ਕੁਝ ਪ੍ਰਾਪਤ ਹੁੰਦਾ ਹੋ ਜਾਂਦਾ ਹੈ ਜਿਸ ਨੂੰ ਦੇਵੇ ਦਇਆ ਕਰ ਸਹੀ ਪੁਰਖ ਸਦਾਨ ਪਰ ਜਿਸ ਨੂੰ ਇਹ ਸੋ ਬਾਤ ਦਇਆ ਕਰਕੇ ਪਰਿਪੂਰਨ ਪਰਮਾਤਮਾ ਆਪ ਦਿੰਦਾ ਹੈ ج مل اپنا نانک تین قربان ماگو مہینے جنہوں نے می او سد کے جانا قربان جانا ماگ سوچے سے کانڈے جن پورا گور مہربان ماگ دہی اہی سچے من این ہی صحیح اسنان کر لیا ਜਿਨ੍ਹਾਂ ਦੇ ਤੇ ਪੂਰੇ ਗੁਰਦੇਵ ਦੀ ਪੂਰੀ ਕਿਰਪਾ ਹੋ ਗਈ ਏ ਮਿਹਰਬਾਨੀ ਹੋ ਗਈ ਏ ਔਰ ਉਹਨਾਂ ਨੂੰ ਆਤਮਿਕ ਆਨੰਦ ਦਾ ਹਿਲੋਰਾ ਨਸੀਬ ਹੋ ਗਿਆ ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ ਸਾਜਨ ਸਹਿਜ ਮਿਲੇ ਗੁਣ ਕੇ ਅੰਕ ਸਮਾਨਿਆ

जुग जुग को जाता। नामिक माग महारस हर जप नाता। उखारी राग मही र महीने दु नानक देव जी महाराज देश सदेश माघ पुनीत भई तीर अंतर जान ماگ مہینہ سڈے لئے اتن پنیت سابت ہوا کس طرح کسی تیرت تے شنان کیتا کسی وشیش تے جانا نصیب ہویا ہوا ہاں تیرت انتر جانے انتریو تیرت بھی سمجھ پہ گئی اور اتھے کیتا ہے کی انتریو تیرت کی ہے اس کا گرو گرد ساحب جی مہاراج بڑا ذکر ہے دو سورخا تیسری سخمنا جو سرپرو آ مستقٹ جس نا تین کا یہ سنگم ہے

ਔਰ ਫਿਰ ਦੂਸਰੀ ਪੰਕੀ ਸੁਣੀਏ ਮਨਿਏ ਮਨ ਕੀਤਾ ਭਾਵ ਅੰਤਰ ਗੱਤ ਤੀਰਸ ਮਨ ਲਾਓ ਇਹ ਅੰਤਰੀ ਤੀਰ ਹੈ ਪ੍ਰਮਾਤਮਾ ਦੇ ਨਾਮ ਨੂੰ ਸੁਣਨਾ ਮਨਣਾ ਸੁਣੀਏ ਮਨਿਏ ਮਨ ਕੀਤਾ ਭਾਵ ਕਿ ਮਨ ਵਿੱਚ ਭਾਵਨਾ ਨੂੰ ਉਜਾਗਰ ਕਰਨਾ ਸ਼ਰਧਾ ਨੂੰ ਉਜਾਗਰ ਕਰਨਾ ਔਰ ਸ਼ਰਧਾ ਵਿੱਚ ਲੈ ਨਾ ਕੇ ਸੁਣਨਾ ਮਨਣਾ

جب من انتر ہے تو تی بھی انتر ہی چاہیے کبھی نے اس کا ذکر انج کیتا گنگ جمن کے انترے سہج سن کے گھاٹ سہجر مت کیا خوج منی جنٹ گنگ جمن کے انترے جو پرماتما دا نام میں گائن کر رہا یہ گنگا ہے جو اس ہیں اس دھیان جوڑ رہے جمنا اور اس سنگن ایک گھاٹ ہے سہج دور گھاٹ ہے سن دا اپور اوستہ دا اس میں اسنان کر رہے ہیں گنگ جمن کے انترے سہج سہاں کبیری مٹیا کھوجت منی وال ਆਇਦ ਕਾਲ ਤੋਂ ਮੁਨੀ ਜਨ ਰਿਸ਼ੀ ਲੋਗ ਸੰਤ ਜਨ ਇਸੇ ਤੀਰਥ ਨੂੰ ਲਵਦੇ ਫਿਰਦੇ ਨੇ ਕਬੀਰ ਕਹਿੰਦਾ ਨਾ ਮੈਂ ਇਸ ਤੀਰਥ ਤੱਕ ਪਹੁੰਚ ਗਿਆ ਮੈਂ ਇਸ ਤੀਰਥ ਤੇ ਇਸ਼ਨਾਨ ਕਰਕੇ ਪਾਵਨ ਹੋ ਗਿਆ ਤਾਂ ਸਹਿਜ ਕਹਿੰਦਾ ਮਾਗ ਦਾ ਮਹੀਨਾ ਪੁਨੀਤ ਹੋ ਗਿਆ ਅੰਤਰੀਵ ਤੀਰਥ ਦੀ ਸਮਝ ਪੈ ਗਈ ਹੈ ਔਰ ਅੰਤਰੀਵ ਤੀਰਥ ਦੇ ਇਸ਼ਨਾਨ ਨੇ ਜਨਮ ਜਨਮਾਂਤਰਾਂ ਦੇ ਪਾਪਾਂ ਦੀ ਮਹਿਲ ਨੂੰ ਧੋ ਦਿੱਤਾ ਹੈ ਸਾਜਨ ਸਹਿਜ ਮਿਲੇ ਗੁਣ ਕੈ ਅੰਕ ਸਮਾਨੈ جیسے اسنان ہوئے سہج اوستا اس طرح سہج اوستا پراپتی ہو گئی ادو چیز ہوئے پری پورن پرماتما پرگٹ ہوئے اور اس نے کنٹھ لا لیا وہ انگا دل آپ کے سما ਜਿਹੜਾ ਜੁੜ ਗਿਆ ਸਾਡਾ ਪਰੀਪੂਰਨ ਪਰਮਾਤਮਾ ਦੇ ਨਾਲ ਪ੍ਰੀਤਮ ਗੁਣ ਅੰਕੇਸ਼ ਸੋਮ ਪ੍ਰਭ万ਕੇ ਤੁਧ ਭਾਵਾਂ ਸਰਨਾ ਹੁਣ ਸਾਇਦ ਇੰਜ ਅਗਰੇਸ਼ ਕਰਦੇ ਨੇ ਜਗਿਆ ਸੁਣਾ ਸਮਝਾਉਂਦੇ ਨੇ ਤੂੰ ਈ ਜੋਧੜੀ ਵੀ ਕਰ ਤੇ ਇਸ ਭਾਵ ਨੂੰ ਵੀ ਸਮਝ ਜੇ ਹੈ ਪਰੀਪੂਰਨ ਪਰਮਾਤਮਾ ਤੂੰ ਬਿਨਾਂ ਨਾਲ ਕੋਤ్ర ਤੂੰ ਗੁਣ ਅੰਨ ਹੇ ਗੁਣਾਂ ਦੇ ਮਹਾਨ ਸਾਗਰ ਹੇ ਅਤਿਅੰਤ ਸੁੰਦਰ ਪ੍ਰੀਤਮ ਗੁਣ ਅੰਕੇ ਸੁਣ ਪ੍ਰਭ ਬੰਕੇ ਤੁਧ ਭਾਵਾ ਸਰਨਾਵਾ ਜੇ ਮੈਂ ਤੈਨੂੰ ਭਾ ਜਾਵਾ ਇਹੀ ਤੀਰਤ ਦਾ ਇਸ਼ਨਾਨ ਹੈ ਇਹੀ ਸਰੋਵਰ ਦਾ ਇਸ਼ਨਾਨ ਹੈ ਜੇ ਤੈਨੂੰ ਭਾਵਾਂ ਨਾ ਤਾਂ ਫਿਰ ਇਸ਼ਨਾਨ ਕੀ ਹੈ ਤੀਰਤ ਨਾਵਾ ਜੇ ਸਿਸ ਭਾਵਾਂ ਵਿਣ ਭਾਣੇ ਕਹਿ ਨਾ ਹਸਰੀ ਇਹੀ ਤੀਰਤਵਾਸ਼ਨਾ ਹੈ ਜੇ ਤੈਨੂੰ ਬਾਝ ਆਈਏ ਤੇ ਉਸ ਨੂੰ ਬਾਝ ਆਈਏ ਤੋ ਸਮਝ ਲਓ ਪ੍ਰਵਾਨ ਹੋ ਗਏ ਸਾਰੀ ਮੈਲ ਕੱਟੀ ਗਈ ਫਿਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਹੋਰ ਸੁੰਦਰ ਵਾਕ ਆਪ ਕਹਿੰਦੇ ਨੇ ਤੀਰਥ ਨਾਵਣ ਜਾਓ ਤੀਰਥ ਨਾ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ ਗੁਰਗਿਆਨ ਸਾਚਾ ਥਾਂ ਨੂੰ ਤੀਰਥ ਦਸ ਉਰਬ ਸਦਾ ਦਾਹਰਾ ਔਰ ਨਾਮ ਹਰ ਦਾ ਸਦਾ ਜਾਚੋ ਦੇਹੋ ਪ੍ਰਭ ਧਰਣੀ ਧਰਾ ਸਹਿਬ ਪ੍ਰਮਾਨ ਕਰਨ ਦੇ ਨਜ਼ੂਰ ਤੂੰ ਤੀਰਥਾਂ ਤੇ ਇਸ਼ਨਾਨ ਕਰਨ ਲਈ ਜਾ ਪਰ ਤੀਰਥ ਕਿਹੜਾ ਹੈ ਤੀਰਥ ਨਾਮਣ ਜਾਓ ਤੀਰਥ ਨਾਮ ਹੈ ਪਰਮਾਤਮਾ ਦਾ ਨਾਮ ਹੀ ਤੋ ਤੀਰਥ ਹੈ ਔਰ ਇਹ ਤੀਰਥ ਹਰ ਥਾਂ ਤੇ ਹੈ ਹਰ ਵਕਤ ਮੁਯਸਰ ਹੈ ਬਸ ਸਿਰਫ ਤੇਰੀ ਰਸਨਾ ਚਲਨੀ ਚਾਹੀਦੀ ਹੈ ਵਾਹਿਗੁਰੂ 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 ਐਸਾ ਜਾਪ ਚੱਲਣਾ ਚਾਹੀਦਾ ਰਸਨਾ ਬੋਲੇ ਤੇ ਕੰਨ ਸੁਣ ਤੀਰਥ ਦਾ ਇਸ਼ਨਾਨ ਜਲਤਾ ਤੀਰਥ ਨਾਹਣਾ ਜਾਉ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ ਗੁਰੂ ਦਾਜੇ ਸ਼ਬਦ ਹੈ ਉਸ ਸ਼ਬਦ ਦੀ ਜੋ ਵਿਚਾਰ ਹੈ ਉਹ ਜਿਹੜਾ ਵਿਚਾਰਨਾ ਹੈ ਸੋਚਣਾ ਹੈ ਆਪਣੇ ਸੋਚ ਮੰਡਲ ਦੇ ਵਿੱਚ ਜੋ ਲੈਣਾ ਹੈ ਬਸ ਇਹੀ ਤੀਰਥ ਦਾ ਇਸ਼ਨਾਨ ਹੈ ਤੇ ਸਹਿਜ ਠੇ ਪ੍ਰਮਾਨ ਕਰਦੇ ਨੇ اے ਪਰਿਪੂਰਨ ਪ੍ਰਮਾਤਮਾ हे गुण नाल ओत परोश समाए हुए गुण है हे सुंदर स्वरूप जे मैं तैनू पा जावां ताही जो है तीरथदाई स्नान है प्रीतम गुण अंथे सुन प्रभु बनके तुद भावा शरणावा गंग जमलते है इनी संगम साथ समुंद समावा जे किदरे तैनू मैं पा जावां ते ए गंगा जमुना ते त्रिवेणी रे संगम दा स्नान हो गया مانو ستا سمندران دا میں اشنان کر لیا ساری پوتر کا جو ہے پراپت ہو گئی جے کدرے میں چنو پا جانو آئی تے بھاندہ طریقہ اکوئی صدگران دسے ہے تیرت انتر جانے انتریغ تیرت دا اشنان بڑا جو ہے لازمی ہے یہ ایک مدھی والے امرت ویلے اٹھ کے بس اسی ہی انتریغ تیرت روز اشنان کر دے ہیں ਔਰ ਜਨਮਾਂ ਜਨਮਾਂ ਤ ਰਾ ਦੇ ਸੰਸਕਾਰਾਂ ਦੀ ਮਹਿਲ ਨੂੰ ਧੁੰਦੇ ਰਹਿੰਦੇ ਨੇ ਧੁੰਦੇ ਰਹਿੰਦੇ ਨੇ ਇੱਕ ਦਿਨ ਸਵਛ ਪਾਵਨ ਤੇ ਪ੍ਰਮਾਤਮਾ ਦੀ ਮੂਰਤੀ ਹੋ ਜਾਂਦੇ ਨੇ ਵਾਸਤਵਕਿ ਐਸਾ ਪੁਰਸ਼ ਜਿੱਥੇ ਵੀ ਬੈਠਾ ਹੈ ਉਸ ਦੇ ਬੈਠਣ ਦੇ ਨਾਲ ਹੀ ਤੀਰਥ ਜਨਮ ਲੈਂਦੇ ਨੇ ਭਗਵਤ ਪੀਤਾ ਜੀ ਦਾ ਇਸ ਬੜਾ ਸੁੰਦਰ ਵਾਕ ਕਾਇਓ ਦੇਵਾ ਕਾਇਓ ਦੇਵਨ ਕਾਇਓ ਜੰਗਮ ਜਾਤੀ ਕਾਇਓ ਧੂਪ ਦੀਪ ਨਹੀਂ ਦੇਦਾ

ਬ੍ਰਹਮਾ ਦੇ ਕਰਮੰਡਲ ਦਾ ਜਲ ਹੈ ਸ਼ੰਕਰ ਦੇ ਮਸਤਕ ਦਾ ਜਲ ਹੈ ਵਿਸ਼ਨੂੰ ਦੇ ਚਰਨਾਂ ਦਾ ਜਲ ਹੈ ਆਪਣੀ ਕਰਮੰਡਲ ਚੋਂ ਕੱਢ ਕੇ ਇਹ ਜਲ ਵਿਸ਼ਨੂੰ ਦੇ ਚਰਨਾਂ ਤੇ ਡੋ ਲਿਆ ਬ੍ਰਹਮੇ ਨੇ ਫਿਰ ਇਹ ਸ਼ੰਕਰ ਨੇ ਆਪਣੇ ਮਸਤਕ ਦੇ ਸਹਾਰੇ ਆ ਤੇ ਇਸ ਤਰ੍ਹਾਂ ਇਹ ਸੰਸਾਰ ਵਿੱਚ ਆਈ ਚਰਨ ਦੁਖ ਹੈ ਸੁਰਸਰੀ ਤਜ ਬੈਕੁੰਠ ਜਗਤ ਵਿੱਚ ਆਈ 900 ਨਦੀ 99 68 ਤੀਰਥ ਅੰਗ ਸਮਾਈ

ਸਾਧੂ ਦੂਰ ਨਾ ਕੋ ਜਨੈ ਸਾਧ ਸੰਗਤ ਸਤਿਗੁਰ ਸਰਨਾਈ ਲੱਖਾਂ ਹੀ ਬ੍ਰਹਮੇ ਦੇ ਕਰਮੰਡਲ ਦਾ ਜਲ ਹੋਵੇ ਲੱਖਾਂ ਹੀ ਵਿਸ਼ਨੂੰ ਦੇ ਚਰਨਾਂ ਦਾ ਜਲ ਹੋਵੇ ਤੇ ਲੱਖਾਂ ਹੀ ਸ਼ੰਕਰ ਦੇ ਮਸਤਕ ਦਾ ਜੋ ਹੈ ਜਲ ਹੋਵੇ ਸਣ ਗੰਗਾ ਬੈ ਕੁੰਥ ਲਗ ਲਖ ਬੈ ਕੁੰਥ ਲਾ ਲੁਲਾਈ ਸਾਧੂ ਦੂਰ ਨਾ ਕੋ ਜਨੈ ਸਾਧ ਸੰਗਤ ਸਤਿਗੁਰ ਸਰਨਾਈ ਸਾਧੂਆਂ ਦੀ ਸੰਗਤ ਵਿੱਚ ਬੈਠ ਕੇ ਜੋ ਆਪਣੇ ਸੁਰਤ ਸਬਦ ਦੇ ਜੋੜ ਕੇ ਮਗਨ ਹੈ اس دے قدمہ تو کرونا گنگا نچھاور کی جا سر گیا کروان کی جا سر گیا اس دے چرنا دی خاک اتنی پاون ہے اتنی مہان ہے تو انتریف تیردہ ہی ذکر گرو ارجن دیو جی کردن اور انتریف تیردہ ہی ذکر دھن گرو گرنانک دیو جی مہاراج کردن ان دان پوجا پرمیشر جگ جگ ایک کو جاتا جو جگاں جگا انتران دے ایک کو پری پورن پرماتما رمے ہویا ہے ਜੋ ਨੂੰ ਜਿਹੜਾ ਅਸੀਂ ਜਾਣ ਲਿਆ ਮਨੋਂ ਸਾਰੇ ਪੁੰਨ ਕਰ ਲੈ ਸਾਰਾ দান ਕਰ ਛੜਿਆ ਔਰ ਸਾਰੀ ਪੂਜਾ ਪ੍ਰਤੀਸ਼ਟਾ ਪਰਿਪੂਰਨ ਪਰਮਾਤਮਾ ਦੀ ਹੋ ਗਈ ਪਰਮਾਤਮਾ ਨੂੰ ਜਾਣਨਾ ਹੀ ਸਭ ਤੋਂ ਵੱਡਾ ਪੁੰਨ ਹੈ ਪਰਮਾਤਮਾ ਨੂੰ ਜਾਣ ਲੈਣਾ ਹੀ ਸਭ ਤੋਂ ਵੱਡਾ দান ਹੈ ਕਾਰਨ ਜਦ ਕੋਈ ਜਾਣ ਲੈਂਦਾ ਹੈ ਉਸ ਦੇ ਅੰਦਰ ਇੱਕ ਪਿਆਸ ਪੈਦਾ ਹੋ ਜਾਂਦੀ ਹੈ ਦੂਜੇ ਵੀ ਜਾਣਣਾਂ ਔਰ ਓਐਸੀ ਕੋਸ਼ਿਸ਼ ਕਰਦਾ ਹੈ ਵੰਡਣ ਨੂੰ ਚੱਲ ਪੈਂਦਾ ਹੈ ਦੂਜਿਆਂ ਨੂੰ ਗਿਆਨ ਵੰਡਦਾ ਹੈ ਔਰ ਦੂਜਿਆਂ ਨੂੰ ਦਸਦਾ ਹੈ ਪ੍ਰਭੂ ਦੀ ਇਹ ਪ੍ਰਾਪਤੀ ਹੋਵੇਗੀ ਔਰ ਪ੍ਰਭੂ ਐਸੇ ਨੇ ਤੋ ਪੁੰਨ দান ਪੂਜਾ ਪਰਮੇਸ਼ਰ ਜੁਗ ਜੁਗ ਏਕੋ ਦਾਤਾ ਉਹ ਜੁਗਾ ਜੁਗਾ ਦੇ ਜੋ ਇਕ ਰਮੇ ਹੋਇਆ ਹੈ ਉਸ ਨੂੰ ਜਿਹੜਾ ਅਸੀਂ ਜਾਣ ਲਿਆ ਹੈ ਮਨੋਂ ਸਾਰੇ ਪੁੰਨ ਕਰ ਲੈ ਸਾਰੀ ਪੂਜਾ ਕਰ ਲਈ ਹਰ ਤਰ੍ਹਾਂ ਦਾ ਦਾਨ ਅਸੀਂ ਦੇ ਦਿੱਤਾ ਨਾ ਨਿਕ ਮਾਗ ਮਹਾਰਸ ਹਰਜਤ ਅਰ ਸੜ ਤੀਰਤ ਨਾਤਾ ਚੁਕੇ ਮਾਗਵੇ ਨੇ ਇਹਨਾ ਇਸ਼ਨਾਨ ਤੇ ਦਾਨ ਕਾਫੀ ਮਹਾਨ ਮੰਨਿਆ ਗਿਆ ਸਾਇਬ ਕਨੇ ਗਿਆਨ ਦੇ ਦਾਨ ਤੋਂ ਵੱਡਾ ਕੋਈ ਦਾਨ ਨਹੀਂ ਤੇ ਪ੍ਰਮਾਤਮਾ ਨੂੰ ਜਾਣ ਲੈਣਾ ਇਸ ਤੋਂ ਵੱਡਾ ਜੋ ਹੈ ਕੋਈ ਗਿਆਨ ਨਹੀਂ ਔਰ ਜਿਸਨੇ ਕੋਈ ਗਿਆਨ ਹੈ ਤੇ ਗਿਆਨ ਦਾ ਦਾਨ ਹੈ ਮਾਨੋ ਉਸਨੇ ਸਾਰੇ ਪੁੰਨ ਕਰ ਲਏ ਨਾਮ ਇੱਕ ਮਾਗ ਮਹਾਰਸ ਹਰਜਪ 68 ਤੀਰਥ ਨਾਤਾ ਮਾਗ ਦੇ ਮਹੀਨੇ ਵਿੱਚ ਪ੍ਰਮਾਤਮਾ ਦਾ ਨਾਮ ਜਪ-ਜਪ ਕੇ ਜੋ ਮਹਾਰਸਤੀ ਪ੍ਰਾਪਤੀ ਹੋ ਗਈ ਮਾਨੋ 68 ਤੀਰਥਾਂ ਦਾ ਇਸ਼ਨਾਨ ਹੋ ਗਿਆ ਇਸ ਤਰ੍ਹਾਂ ਮਾਗ ਪੁਣਿਤ ਹੋ ਗਈ ਮਹਾਨ ਹੋ ਗਈ